ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਖੇਤਾਂ ਕੰਨੀਆਂ ਘੁੰਮ ਰਹੇ ਆ। ਤੇ ਅੱਜ ਦੁਬਾਰਾ ਤੋਂ ਜਾਣਾ ਜੀ ਸਮਰਾਲੇ, ਕਿਉਂਕਿ ਬਹੁਤ ਵੀਰਾਂ ਦੇ ਕਮੈਂਟ ਆਏ ਆ ਵੀ ਟਰੈਕਟਰ ਨੂੰ ਟਾਇਰ ਤੁਸੀਂ 14 ਦੇ ਪਵਾ ਲੈਣੇ। ਤੇ ਚਲੋ ਵੀਰੋ, ਕਹਿਣਾ ਮੰਨਣਾ ਵੀ ਚਾਹੀਦਾ ਸਾਰਿਆਂ ਦਾ, ਕਿਉਂਕਿ ਬਹੁਤ ਵੀਰਾਂ ਕੋਲ ਟਰੈਕਟਰ ਵੀ ਹੈ ਜਿਨ੍ਹਾਂ ਨੇ ਕਮੈਂਟ ਕਰੇ ਆ, ਕਹਿੰਦੇ ਵੀ ਫਰਕ ਕੋਈ ਨਹੀਂ ਹੈਗਾ, ਵੀ ਫੇਰ ਤੁਸੀਂ ਬਾਅਦ ਦੇ ਵਿੱਚ ਤੁਹਾਨੂੰ ਮਹਿਸੂਸ ਦੇਣਾ। ਚਲੋ ਅਸੀਂ ਕਿਹਾ ਵੀ ਠੀਕ ਹੈ। ਤੇ ਚਲੋ ਹੋਰ ਵੀ ਮਿਸਤਰੀ ਨੂੰ ਵੀ ਪੁੱਛਿਆ ਤਾਂ ਜੀ ਉਹ ਵੀ ਕਹਿੰਦੇ ਵੀ ਚਲੋ ਪਵਾ ਲਓ, ਕਿਉਂਕਿ ਸਮੇਂ ਦੇ ਨਾਲ ਹੀ ਚੱਲਣਾ ਚਾਹੀਦਾ। ਕਹਿੰਦੇ ਵੀ ਨਵੇਂ ਟਰੈਕਟਰ ਨੂੰ ਵੀ ਟਾਇਰ ਆ ਰਹੇ ਆ 14 ਦੇ। ਕੋਈ ਕਹਿੰਦਾ ਤਾਂ ਜੀ ਮੇਰੇ ਕੋਲ ਬਾਈ ਹੈਗਾ 575, ਵੀ 14 ਦੇ ਪਵਾ ਲੈਣੇ ਤੇ ਹੈਰਾਂ ਉੱਪਰ ਥੋੜ੍ਹਾ ਸਲਿੱਪ ਘੱਟ ਕੱਢਦਾ। ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਨਵੇਂ ਪਏ ਪਏ ਆ, ਹੁਣ ਕੋਈ ਨਹੀਂ, 500-700 ਦਾ ਹੋਰ ਫਰਕ ਪੈਣਾ, 5-7 ਹਜ਼ਾਰ ਦਾ ਵੀ, ਫਿਰ ਜੇ ਘਸ ਗਏ ਫਿਰ ਜ਼ਿਆਦਾ ਪੈਣਾ। ਚਲੋ ਜੀ, ਬਾਕੀ ਘਰ ਜਾ ਕੇ ਮਿਲਦੇ ਹੁਣ ਘਰ ਨੂੰ ਜਾਣਾ। ਉੱਧਰ ਜੱਗਾ, ਜੱਗੇ ਦਾ ਬਾਪੂ ਵੀ ਆ ਰਹੇ ਆ। ਤੁਹਾਨੂੰ ਪਤਾ ਹੈ ਵੀ ਜਿਹੜਾ ਇਹ ਕਹਿੰਦੇ ਵੀ ਟੀਮ ਇਕੱਠੀ ਰਹਿੰਦੀ ਹੈ, ਸੋ ਟੀਮ ਨੇ ਇਕੱਠੀ ਹੋ ਜਾਣਾ। ਬਾਕੀ ਅਮਨ ਨਾਲ ਮਿਲਾਉਂਦੇ, ਫਿਰ ਚੱਲਦੇ ਜੀ ਸਮਰਾਲੇ ਨੂੰ, ਉੱਥੇ ਵੀ ਤੁਹਾਨੂੰ ਦਿਖਾਉਂਦੇ ਕਿਆ ਕੰਮ ਚੱਲਦਾ ਜੀ। ਤੇ ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਇੱਧਰ ਅਮਨ ਵੀ ਬਹਿ ਗਿਆ ਟਰੈਕਟਰ ਪਰ ਅੱਜ ਪਹਿਲੇ ਦਿਨ, ਚਲੋ ਚਲਾਇਆ ਇਹਨੇ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ।
ਕਰਾ ਰਹੀ ਮੋਡੀਫਿਕੇਸ਼ਨ।
ਮੋਡੀਫਿਕੇਸ਼ਨ ਕਰਾਉਣਾ ਮਾੜਾ ਮੋਟਾ?
ਦੇਖਦੇ ਆ ਕਿਆ ਕਿਆ ਹੋਣਾ, ਕੁਛ ਨਹੀਂ ਹਲੇ ਸਮਝ ਲੱਗਦੀ।
ਬਾਈ ਕਮੈਂਟ ਵਾਲੇ ਦਿੰਦੇ ਬਹੁਤ ਸੁਝਾਅ, ਹੁਣ ਮੰਨਣੇ ਤਾਂ ਪੈਣੇ ਆ।
ਗਦਲ ਗੇੜ ਪੈ ਗਿਆ।
ਹੈਂ, ਗੰਦਲ ਗੇੜ ਪੈ ਗਿਆ। ਚਲੋ ਬਾਈ, ਬਾਕੀ ਵੀਡੀਓ 'ਚ ਦਿਖਾਉਂਦੇ ਆ। ਤੇ ਹੁਣ ਇਹ ਤਾਂ ਲੱਗਿਆ ਤੁਰਨ, ਮੈਂ ਆਉਂਗਾ ਪਿੱਛੇ ਇਹਦੇ। ਬੈਰਫਰ ਅਸੀਂ ਖੋਲਤਾ ਤਾਂ ਉਹ ਲਵਾਉਣਾ ਹੈ, ਤੇ ਗੇਟ ਖੋਲ ਦੇਵਾਂ ਹੁਣ। ਟਾਇਰਾਂ ਦੇ ਮੂੰਹ ਤੇ ਇੱਟ ਕੱਢ ਹੋਣੀ ਹੈ। ਆਹ ਲੈ ਬਾਈ, ਬੰਦਾ ਸਟਾਰਟ ਹੁੰਦੀ ਸਰ ਕਰੀ ਬੈਕ। ਹਾਂ, ਉਹ ਉਰੀ ਹੈ, ਉਰੀ ਹੈ, ਉਰੀ ਹੈ ਚਾਚਾ। ਲੈ ਬਾਈ, ਇਹਦੇ ਸੱਟਾਂ ਬਹੁਤ ਖਾਂਦਾ ਆ। ਦਿਖਾ ਇੱਧਰ ਨੂੰ ਦੁਬਾਰਾ। ਆ ਦੇਖਿਓ ਬਾਈ, ਇਹ ਬੰਦੇ ਨੇ। ਚਲੋ ਬਾਈ, ਚੱਲਿਆ ਅਮਨ, ਤੇ ਬਾਕੀ ਜਾਊਂਗਾ ਮੈਂ ਪਿੱਛੇ। ਚਲੋ ਓਕੇ ਬਾਈ, ਓਕੇ। ਹਾਂ ਪੰਮੂ, ਉਰੇ ਆ, ਪਰਮ ਉਰੇ ਆ ਓਏ। ਇਹ ਬਾਈ ਬੰਦੇ ਨੂੰ ਮੈਂ ਦੁਬਾਰਾ ਦੁਬਾਰਾ ਇਹ ਜਿਹੜੀ ਭੁੱਲ ਗਿਆ ਕੁਛ ਲੱਗਦੀ। ਹਾਂ, ਅੱਛਾ, ਉਹ ਚੱਕ ਲੂੰਗਾ। ਠੀਕ ਆ, ਤੇ ਇੱਧਰ ਆ ਜਾ, ਇੱਧਰ ਆਈ, ਉਰੇ ਨੂੰ ਆ, ਉਰੇ ਨੂੰ, ਉਰੇ ਨੂੰ, ਉਰੇ ਨੂੰ, ਇੱਧਰ ਨੂੰ ਖੜ, ਇੱਧਰ ਨੂੰ, ਇੱਧਰ ਨੂੰ ਆ, ਉਰੇ ਨੂੰ ਆ ਕੇ ਦਿਖਾ ਅੱਖ ਆਪਣੀ, ਅੱਖ ਦਿਖਾ ਮਾੜੀ ਜੀ। ਆ ਲੈ ਬਾਈ, ਆਹ ਕੰਮ ਕਰਦਾ ਇਹ ਬੰਦਾ। ਗੱਡੀ ਤੇਰੀ ਉਲਟ ਗਈ ਤੀ, ਗੱਡੀ ਉਲਟ ਗਈ ਤੀ ਬਾਈ। ਆਹ ਖੜੀ ਦੀ ਗੱਡੀ, ਤੇ ਗੱਡੀ ਉਲਟ ਗਈ ਤੀ ਇਹਦੀ। ਚਲੋ ਬੱਚਾ ਇਹ ਤਾਂ। ਲੋ ਬਾਈ, ਇੱਧਰ ਕਾਲਾ ਵੀਰ ਵੀ ਆ ਗਿਆ, ਇਹਨੂੰ ਮਿਲੋ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਠੀਕ ਹੈ?
ਵਧੀਆ, ਤੁਸੀਂ ਸੁਣਾਓ? ਅੱਜ ਇੱਧਰ ਖੜਾਇਆ?
ਠੀਕ ਹੈ, ਵਧੀਆ। ਖੜਾਇਆ ਕਿਆ ਬਾਈ, ਉਦਣ ਤੈਂ ਵੀ ਕਿਹਾ ਤਾਂ, ਕਹਿੰਦਾ 14 ਦੇ ਟਾਇਰ ਪਵਾ ਲੈਂਦੇ ਪਿਛਲੇ। ਹੁਣ ਸਾਡੇ ਮਨ ਚ ਆ ਗਿਆ ਵੀ ਪਵਾ ਹੀ ਲੈਂਦੇ ਆ।
ਹੁਣ ਚੇਂਜ ਕਰਾਉਣੇ?
ਹਾਂ, ਹੁਣ ਚੇਂਜ ਕਰਾਉਣ ਚੱਲੇ ਆ।
ਲੈ ਦੱਸ, ਮੈਂ ਤੈਨੂੰ ਉਦੋਂ ਹੀ ਕਿਹਾ ਤਾਂ, ਮੈਂ ਕਿਹਾ ਯਾਰ ਜੇ ਹੁਣ ਪਵਾਣੇ ਤੇ 14 ਪਵਾ ਲੈਂਦਾ।
ਹਾਂ
ਉਹ ਵਿੱਚ ਬੰਦੇ ਹੀ ਕਹੀ ਗਏ, ਕਹਿੰਦੇ ਵੀ ਹਿੱਸਾ ਬੋਲਣ ਲੱਗ ਜਾਂਦਾ 14 ਦੇ।
ਇਹ ਨਹੀਂ ਫਰਕ ਤਾਂ ਪੈਂਦਾ, ਪਰ ਐ ਵੀ ਚਲੋ ਤੁਹਾਡਾ ਤਾਂ ਇੰਨਾ ਕੰਮ ਉਹ ਨਹੀਂ ਨਾ ਹੈਗਾ।
ਹਾਂ,
ਹਾਂ ਬਾਈ, ਜਿੱਕਣਾ ਹੁਣ ਜਿਹੜੇ ਨਵੇਂ ਮਾਡਲ ਆਏ, ਇਹਨਾਂ ਨੂੰ ਤਾਂ ਮਾੜਾ ਮੋਟਾ ਫਰਕ ਹੋਣਾ।
ਠੀਕ ਹੈ। ਕਿਆ ਉਹਨਾਂ 14 ਦੇ ਟਾਇਰ ਆ ਰਹੇ
ਹਾਂ,
ਉਹ 5 475 ਨੂੰ 14 ਦੇ ਟਾਇਰ ਪਾਤੇ।
ਹੈ? ਪਤਾ ਕਿਆ ਗੇਅਰ ਬਕਸੇ ਦਾ ਚੱਕਰ ਹੁੰਦਾ, ਪਰ ਇਹਨੂੰ ਕੋਈ ਪਰਵਾਹ ਨਹੀਂ। ਇਹਦੇ ਨਾਲ ਆਹ ਮੋਟਾ ਹਿੱਸੇ ਵਾਲਾ ਐਕਸਲ ਮੋਟੇ ਵਾਲਾ ਇਹਦਾ ਆਹ
ਹਾਂ,
ਮਾਡਲ ਦੇ ਹਿਸਾਬ ਨਾਲ।
ਮਾਡਲ ਦੇ ਹਿਸਾਬ ਨਾਲ ਤੇ ਉਹ ਚੱਲੀ ਜਾਣਾ, ਇਹਨੂੰ ਕੋਈ ਫਰਕ ਨਹੀਂ ਹੈਗਾ ਇੰਨਾ।
ਹਾਂ,
ਉਹੀ ਤਾਂ ਉਦਣ ਆਉਂਦੇ ਨਹੀਂ ਕਿਹਾ, ਕਹਿੰਦਾ ਉਹਨੂੰ ਝੂਠ ਜੀ ਵੱਢੀ ਤਾਂ ਤੀ।
ਹਾਂ, ਮੈਂ ਤੈਨੂੰ ਕਹਿੰਦਾ ਵੀ ਟਾਇਰ ਥੋੜੇ ਉਹ ਲੱਗਦੇ ਤੇ।
ਹਾਂ,
ਨਾਲੇ ਥੋੜਾ ਜਿਹਾ ਬਾਹਰ ਆਜੂ ਬਾਈ।
ਚੱਲ ਠੀਕ ਆ। ਹੈਂ?
ਥੋੜਾ ਕਿੰਨਾ ਕੁ ਫਰਕ ਪੈਣਾ? ਇੰਨਾ ਕੁ ਪੈਣਾ ਮੇਰੇ ਹਿਸਾਬ ਨਾਲ।
ਹਾਂ, ਨਾ ਟਾਇਰ ਦਾ ਟਾਇਰ ਚੜਾਈ 'ਚ ਤਾਂ ਨਹੀਂ ਫਰਕ ਪੈਣਾ, ਚੜਾਈ ਤਾਂ ਹਾਂ ਦੋ ਕੁੰਗਲ ਦਾ ਪੈਣਾ ਇੰਨਾ ਕੁ, ਬਾਕੀ ਉਹ ਬੜਾ ਹੋ ਜਾਣਾ, ਸਾਰਾ ਕੁਝ ਹੋ ਜਾਣਾ।
ਚੌੜਿਆਂ 'ਚ। ਠੀਕ ਨੀ? ਦੇਖੀ ਬਈ ਗੱਡੀ ਆਉਂਦੀ ਆ, ਲੰਘ ਜੂਗੀ, ਲਾਗ ਨੂੰ ਲਾਕ ਕਰਨਾ ਪੈਣਾ।
ਫਿਰ ਤੈਨੂੰ ਜੇ ਇੱਕ ਤੇਰਾ ਹੁਣ ਇੱਕ ਨਹੀਂ ਸਰਨਾ ਬਦਲਾ ਕੇ, ਤੇਰੇ ਚਾਰੇ ਬਦਲ ਹੋਣਗੇ, ਤੈਨੂੰ ਇਹ ਵੀ
ਹਾਂ,
ਦੇਖਦੇ ਆ ਹੁਣ।
ਦੱਸਦਾ ਮੈਂ, ਤੈਨੂੰ ਦੱਸਦਾ ਮੈਂ।
ਦੇਖਦੇ ਹੁਣ ਕਿਆ ਹੁੰਦਾ ਹੈ ਬਾਈ। ਹਾਂ ਵੀ ਹੁਣ ਤੂੰ ਇਹ ਵੀ ਵਚਨ ਪੂਰੇ ਕਰਾਊ।
ਹਾਂ, ਨਹੀਂ ਫਿਰ ਪਿੱਛੇ ਤੇ ਉੱਚਾ ਹੋ ਜਾਣਾ ਇਹਨੇ।
ਅੱਛਾ,
ਹਾਂ, ਚਾਚੇ ਵਾਲੇ ਨੂੰ 13 ਦੇ।
ਚਾਚਾ ਨੂੰ 13 ਦੇ।
ਠੀਕ ਹੈ, ਠੀਕ ਹੈ।
ਠੀਕ ਨਹੀਂ, ਪਰਵਾਹ ਹੀ ਨਹੀਂ ਮਾਰਦੇ ਟਰੈਕਟਰ ਇਹ ਤਾਂ।
ਨਾ ਨਾ, ਇਹਨਾਂ ਨੂੰ ਕੋਈ ਨਾ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਤੇਰੇ ਕੋਲ ਤਾਂ ਹੁਣ ਹੈਗਾ ਹੀ ਆ ਪਹਿਲਾਂ 575। ਠੀਕ ਨੀ?
ਹਾਂ,
ਚਲੋ ਬਾਈ, ਇੱਧਰ ਆ ਵੀ ਕੱਖਾਂ ਦਾ ਜਿਹੜਾ।
ਤੇਰਾ ਤਾਂ ਫਿਰ ਨਾਲੇ ਰੀਜਨ ਵਾਲਾ ਮੈਂ ਤਾਂ ਕੰਮ ਵੀ ਕਰਾਤਾ ਉਹਦਾ, ਹੋਰ ਹਾਈ ਚੱਕਰ ਹੋ ਗਿਆ।
ਅੱਛਾ ਹਾਂ, ਤੈਂ ਗਰਾਰੀ ਬਦਲਾਈ ਤੀ ਹਨਾ?
ਗਰਾਰੀ ਦਾ ਫਰਕ ਪੈ ਗਿਆ ਉਹਦਾ, ਹੋਰ ਹਾਈ ਚੱਕਰ ਹੋ ਗਿਆ।
ਹਾਂ, ਉਹ ਮੈਂ ਅੱਜ ਤੇਰੇ ਘਰ ਜੈਕ ਰੱਖ ਕੇ ਆਇਆ,
ਥੋੜੀ 14 ਦੇ ਆ ਮੇਰੇ 13 ਦੇ ਆ।
ਜੈਕ ਰੱਖ ਕੇ ਆਇਆ ਮੈਂ ਤੇਰੇ ਵਾਲਾ।
ਹਾਂ,
ਤੇ ਉਹ ਚੱਲ ਹੁਣ ਮਾੜਾ ਜਿਹਾ ਚਲਾ ਕੇ ਵੀ ਦੇਖ ਲੈਣਾ ਕਾਲਾ ਹੈ।
ਕਿਆ ਕਹਿੰਦਾ ਤਾ ਇਹ ਨਾ ਟਰੈਕਟਰ ਦਾ ਮੈਨੂੰ ਪਤਾ ਕਿਆ ਕਹਿੰਦਾ ਤਾ, ਕਿਆ ਉਹ ਕਰਿਆ ਤਾ ਸੈੱਟ।
ਕਾਹਦਾ
ਅੱਛਾ,
ਮਗਰਾੜ ਪਰ ਰੱਖਿਆ ਤਾਂ ਮਾੜਾ ਜਿਹਾ ਮੈਂ ਫਿਰ ਉਹ ਲਾਉਣਾ ਬਾਈ ਕਰਾਲੀ ਵਾਲਾ ਤੇਰੇ ਵਾਲੇ ਨਾਲ
ਬੈਂਪਰ ਖੋਲਤਾ ਹੈ। ਠੀਕ ਹੈ।
ਉਹੀ ਲੱਗ ਰਿਹਾ ਯਾਰ ਬਾਈ ਹੁਣ।
ਦਾ।
ਆ ਉਹੀ
ਠੀਕ।
ਕੰਪਨੀ ਵਾਲਾ ਤਾਂ ਬਸ ਨਾਮ ਦੀ ਹੀ ਹੈ।
ਉਹਨੂੰ ਨਾ ਹੇਠਾਂ ਗੱਲ ਸੁਣੋ, ਵੇਟ ਦੀ ਜਗ੍ਹਾ ਰੱਖ ਲਿਓ।
ਹਾਂਜੀ ਹਾਂ, ਬੇਟ ਪਿਆ ਘਰ ਪਵਾ।
ਨਟ ਕੱਸਦੇ
ਉਹਨੂੰ ਐ ਕਰੋ ਵੀ ਹਾਂ ਕੋਈ ਪੱਤੀ ਲਾ ਦੇ, ਕਹਦੇ ਵੀ ਜੇ ਕਈ ਵਾਰ ਵੇਟ ਕੱਸਣਾ ਹੋਵੇ ਨਾ, ਵੀ ਵੇਟ ਕੱਸ ਹੋ ਜੂਵੇ ਉਹਦੇ ਪਰ।
ਹਾਂ ਠੀਕ ਆ।
ਆ ਸੀਟ ਵੀ ਪੈ ਗਈ ਭਾਈ।
ਹਾਂ, ਸੀਟ ਵਧੀਆ ਕਰਿਆ ਇਹ। ਨਾ ਠੀਕ ਆ, ਇਹ ਗੈਪ ਤੇਰਾ ਇੰਨਾ ਕੁ ਰਹਿ ਜਾਣਾ ਫਿਰ।
ਹਾਂ, ਇੰਨਾ ਕੁ ਰਹਿ ਜਾਣਾ ਬਸ। ਠੀਕ ਨੀ?
ਠੀਕ ਹੈ,
ਚਲੋ ਮੰਨਣੀ ਪੈਂਦੀ ਹੈ ਬਾਈ ਸਾਰਿਆਂ ਦੀ। ਠੀਕ ਨੀ?
ਵਧੀਆ ਵਧੀਆ ਵਧੀਆ।
ਹੋਰ ਬਾਈ ਕਰਨਾ ਠੀਕ ਆ ਸੌਦਾ?
ਹਾਂ ਹਾਂ, ਵਧੀਆ।
ਮੈਂਬਰ ਖੋਹ ਲਿਆਂਦਾ।
ਮੈਂ ਫਿਰ ਹਾਂ ਉਹ ਉੱਥੇ ਵਾਲਾ ਲਾਉਣਾ ਹੈ ਮਾਲਪੁਰੀ ਆ।
ਹਾਂ ਚੱਕ।
ਚੱਕਮਾ।
ਨਾ ਮਾਨ ਪਰ ਤਾਂ ਵੱਜਦਾ ਬਣਦਾ ਹਰੇਕ ਜਗ੍ਹਾ।
ਹਾਂ, ਬਣਦਾ ਹਰੇਕ ਜਗ੍ਹਾ।
ਹਾਂ, ਸਹੀ ਗੱਲ। ਫਿਰ ਕਿਆ ਹੈ ਨਾ, ਸ਼ੁਰੂਆਤ ਉੱਤੇ ਹੋਈ ਸੀ।
ਹਾਂ, ਬਾਤ ਉੱਥੇ ਹੋਈ ਹੈ।
ਹਾਂ ਠੀਕ ਨੇ।
ਨਾ ਨਾ, ਪਵਾ ਲਿਆ ਹੁਣ ਫਿਰ ਤਾਂ ਮੈਂ ਹੁਣ ਤਾਂ ਮਾੜਾ ਮੋਟਾ ਬਰਾਬਰ ਦੀ ਪੈ ਜਾਣਾ।
ਬਸ ਬਸ, ਹੁਣ ਉਹ ਡੀਕ ਹੋ ਰਹੀ ਆ, ਦੋ ਬੰਦੇ ਘਰ ਤੇ ਨਿਕਲ ਗਏ,
ਉਹਦਾ ਵੈਸੇ ਇਹ ਵੀ ਘਾਸਾ ਨਹੀਂ ਪੈਣਾ ਚਾਹੀਦਾ। ਘਾਸਾ ਤਾਂ ਬਈ ਆਪਾਂ ਨੇ ਕਿਹੜੇ ਚਲਾਇਆ ਨਾ ਸਲਿੱਪ ਮਾਰੀ ਹਨਾ, ਚੱਕਰ ਆ ਇਹ।
ਘਰ ਆ ਕੇ ਖੜ ਗਿਆ ਤਾਂ।
ਘਾਸਾ ਕੋਈ ਵੀ ਨਹੀਂ ਇੰਨੇ ਕਰਾ ਘਾਸਾ ਚੱਕਦਾ, ਤੀਆਂ ਜਾਂ ਖੜੀਆਂ ਉੱਪਰ।
ਹੂੰ ਹੂੰ
ਹਾਂ, ਫਿਰ ਹੁਣ ਇੰਨਾ ਕੁ ਮਾੜਾ ਮੋਟਾ ਤਾਂ ਉਹ ਹੋਣਾ ਹੀ ਆ।
ਉਹ ਤਾਂ ਲੇਬਰ ਵੀ ਪੈਂਦੀ, 2000 ਰੁਪਏ ਦਾ
ਹਾਂ
ਹਾਂ,
ਲੇਬਰ ਵੀ, 1000 ਤਾਂ ਲੇਬਰ ਆ।
ਹਾਂ
ਹਜ਼ਾਰ ਤਾਂ ਲੇਬਰ ਹੀ ਆ, ਗੱਲ ਪੱਕੀ।
ਹਾਂ, 2000 ਰੁਪਇਆ ਜੇ ਘਰ ਵੀ ਕੇ ਘੱਟ ਹੁੰਦਾ ਤਾਂ ਲੇਬਰ।
ਪੱਕੀ ਜਾਣੀ। ਠੀਕ ਆ ਬਾਈ, ਕਾਲੇ ਬਾਈ ਬਦਲਾ ਦੀਏ।
ਬਦਲਾ ਦੋ, ਕੋਈ ਉਹ ਨਹੀਂ, ਟਰੈਕਟਰ ਦਾ ਹੋਰ ਰੋਬ ਜਿਹਾ ਬਣ ਜਾਂਦਾ।
ਹਾਂ ਹਾਂ
ਠੀਕ ਹੈ।
ਕਰਨ ਨੇ ਵੀ ਇਹੀ ਗੱਲ ਕਹੀ ਸੀ ਅੱਗੇ।
ਸਹੀ ਗੱਲ। ਕਿਰਨ ਨੇ ਵੀ ਗੱਲ ਇਹੀ ਕਹੀ ਹੈ, ਲੈ ਖੜਾ ਏ, ਕਹਿੰਦਾ 14 ਦੀ ਪਵਾ ਦਿੰਦੇ।
ਮੈਂ ਕਿਹਾ ਹੁਣ ਪਵਾਏ, ਮੈਂ ਕਿਹਾ ਪਵਾਏ ਤਾਂ ਹੈਗੇ ਨਵੇਂ, ਹੁਣ 14 ਦੇ ਪਵਾ ਲੈਣੇ।
ਮੈਂ ਤਾਂ ਯਾਰ ਦੱਸ, ਮੈਂ ਇਹਨਾਂ ਨੂੰ ਕੱਲ ਜਿੱਦਣ ਟਰੈਕਟਰ ਦੇਖਿਆ ਨਾ, ਮੈਂ ਪਹਿਲਾਂ ਟਾਇਰ ਇੱਕ ਇਹਦੇ ਇੱਕ ਉਹ ਪਾਣੀ ਵਾਲਾ, ਆਹ ਦੋ ਚੀਜ਼ਾਂ ਉਹ ਕਰੀਆਂ।
ਗੋਰੀਆਂ
ਮੈਂ ਕਿਹਾ ਦੇਖੋ, ਇੱਕ ਤਾਂ ਟਾਇਰ ਇਹਦੇ ਤੁਸੀਂ ਚੱਲ ਵੀ ਜੇ ਹੁਣ ਪੁਰਾਣੇ ਤਾਂ 14 ਦੇ ਪਵਾ ਦਿੰਦੇ, ਠੀਕ ਹੈ।
ਹਾਂ,
ਇੱਕ ਉਹ ਇਹਦੇ ਪਾਣੀ ਵਾਲਾ ਢੱਕਣ ਨਹੀਂ ਹੈਗਾ ਜਿਵੇਂ ਮਹਿੰਦਰਾ ਨੂੰ ਹੁੰਦਾ, ਉਹ
ਕਾਤੇ?
ਹੈ ਨਹੀਂ ਦੇਖ ਲੈ।
ਇਹਦਾ ਸ਼ੋਅ ਚੱਕ ਹੀ ਪੈਂਦਾ
ਸ਼ੋ ਚੱਕ ਕੇ ਪੈਂਦਾ ਪਾਣੀ ਦਾ।
ਅੱਛਾ,
ਜਿਵੇਂ ਜੋਨੇ ਪੈਂਦਾ।
ਹੂੰ
ਇਹ ਕਹਿੰਦੇ ਅਸੀਂ ਤਾਂ ਗੋਰੀਓ ਨਹੀਂ ਸੀ। ਮੈਂ ਕਿਹਾ ਮੈਂ ਤਾਂ ਆਹੀ ਦੇਖਿਆ ਵੀ ਤਾਂ ਆ ਤੇ ਤਾਂ ਚਲਾਇਆ ਤਾਂ ਨਾ
ਮੈਨੂੰ ਪਤਾ ਤਾਂ, ਮੈਂ ਤਾਂ ਚਲਾਉਂਦਾ। ਹਾਂ ਬਾਕੀ ਹੋਰ ਗੱਲ ਆ ਬਾਈ ਕਰਨੀ, ਇਹਦੇ ਚ ਪਾਣੀ ਪੈਂਦਾ ਹੀ ਨਹੀਂ।
ਹੁਣ ਨਵੇਂ ਮਾਡਲ ਚ ਆ ਗਿਆ ਉਹਨਾਂ ਨੂੰ।
ਉਹ ਖਿੱਚਦੇ ਨਹੀਂ ਕੂਲੈਂਟ, ਇਹ ਤਾਂ ਬਹੁਤ ਉਹਦੇ ਠੰਡੇ ਹੀ
ਕੂਲਰ
ਹਾਂ
ਰਹਿੰਦੇ। ਇਹਦਾ ਤੁਹਾਨੂੰ ਮਹਿੰਦਰਾ ਟਰੈਕਟਰ ਦਾ ਗਰਮ ਤਾਂ ਛੇਤੀ ਹੁੰਦਾ ਹੀ ਨਹੀਂ।
ਹੂੰ ਆ ਗੱਗੇ ਦਾ ਜਿੱਦਣ ਦਾ ਆਇਆ ਤੇਰਾ ਟਰੈਕਟਰ, ਨਾ ਗਰਮੀ ਚ ਲਾਇਆ ਕਵਰ ਉਹਦਾ,
ਔਰ ਕੂਲੈਂਟ ਪਾਇਆ ਤਾਂ ਸੀ ਜ਼ਿਆਦਾ
ਹਾਂ ਨਾ, ਮੈਨੂੰ ਹੁਣ ਲਾਉਣਾ ਪੈਂਦਾ, ਮੈਂ ਗਰਮ ਹੀ ਨਹੀਂ ਹੁੰਦਾ ਟਰੈਕਟਰ।
ਨਾ ਠੰਡ ਚ ਤਾਂ ਕਿਆ ਲਾਉਣਾ। ਹਾਂ ਹਾਂ
ਚੱਕਰ ਇਹ ਮਹਿੰਦਰਾ ਇਹਦਾ, ਇਹ ਮਹਿੰਦਰੇ ਦੀ ਆ, ਉਹਦੇ ਵਿੱਚ ਨਾ ਇਹ ਰਾਜਾ ਟਰੈਕਟਰ ਹੈ 575
ਹਾਂ ਇਹ ਰਾਜਾ।
ਟਾਈਮ ਚ।
ਸਭ ਤੇ ਹੁਣ ਤੱਕ ਵੀ ਲਾ ਲੈ ਜਦ ਏਜੰਸੀ ਇਹ ਇਹਨਾਂ ਦਾ ਇੱਕ ਨੰਬਰ ਟਰੈਕਟਰ ਹੈ।
ਇਹ ਮਾਡਲ ਇੱਕ ਨੰਬਰ
ਹੂੰ
ਹਾਂ, ਇਹਦਾ ਖਰਚਾ ਵੀ ਘੱਟ ਹੈ, ਕੰਮ ਵੀ ਜਿਹੜਾ ਮਰਜ਼ੀ ਇੱਧਰ ਮਰਜ਼ੀ ਠੋਕ ਦੋ।
ਸਹੀ ਗੱਲ ਆ, ਸਹੀ ਗੱਲ ਆ।
ਇਹ ਟਰੈਕਟਰ ਦਾ ਰਾਜਾ ਹੈ। ਹੋਰ ਜਿਹੜਾ ਮਰਜ਼ੀ ਲਾ ਲਓ, ਛੋਟੇ ਬੜੇ, ਇਹਦਾ ਇਹ ਆਪਣੇ ਹਿਸਾਬ ਨਾਲ ਪੂਰਾ ਵਧੀਆ
ਹੂੰ
ਛੋਟਿਆ ਛੋਟਾ, ਬੜਿਆ ਬੜਾ, ਇਹ ਕੰਮ
ਟਰੈਕਟਰ, ਬੜਿਆਂ 'ਚ ਬੜਾ, ਜਿਹੜਾ ਮਰਜ਼ੀ ਕੰਮ ਲੈ ਲਓ।
ਹੂੰ ਇੱਕ ਗੱਲ ਕੱਲ ਬਾਈ, ਇਹ ਵਿਕਿਆ ਵੀ ਟਰੈਕਟਰ ਜਦ ਬੈਲਟ 'ਚ ਬਹੁਤ ਹੈ।
ਇਹ ਯਾਰ ਇਹ ਟਰੈਕਟਰ ਬਹੁਤ ਕਾਮਯਾਬ ਹੈ, ਇਹਦੀ ਰੀਸ ਨਹੀਂ ਹੈਗੀ ਕਿਸੇ ਵੀ ਟਰੈਕਟਰ ਨਾਲ, ਤੂੰ ਮੁਕਾਬਲਾ ਨਹੀਂ ਕਰ ਸਕਦਾ ਕਿੱਧਰ ਇਹਨੂੰ।
ਹੂੰ
ਹੁਣ ਵੀ ਵਿਕਦਾ, ਪੁਰਾਣੇ ਤੇ ਪੁਰਾਣਾ ਵੀ ਵਿਕਦਾ ਖੜਾ ਇਹ
ਹਾਂ ਹਾਂ, 575 ਤਾਂ ਬਹੁਤ ਹੋਊਗਾ
ਹੂੰ ਚਲੋ ਬਾਈ, ਬਾਕੀ ਚੱਲ ਰਿਹਾ
ਟਾਈਮ ਇਹਦਾ ਹੁਣ।
ਨਾ ਵਧੀਆ।
ਕੰਮ।
ਤੁਸੀਂ ਹੁਣ ਤੇ ਨਵੇਂ ਬਣਦੇ। ਹੁਣ ਇੱਕ ਗੱਲ ਹੋਰ ਦੇਖੀ, ਹੁਣ ਇਹ ਦੇਖ ਲਓ, ਜੇ ਤੁਹਾਨੂੰ 14 ਦੇ ਪਵਾਏ ਤੋਂ ਬਾਅਦ ਨੀਵਾਂ ਲੱਗਿਆ ਤਾਂ 9 ਪਵਾ ਲਿਓ ਨੰਬਰ, ਫਿਰ 9 ਪਵਾ ਲਿਓ।
ਹਾਂ ਚੱਲ ਭਾਈ, ਹੁਣ ਆ ਵੀ ਸੁਣ ਲੈ,
1000 ਦੀ ਪਾ ਦੀ ਮੂਹਰੇ ਨਹੀਂ
ਨਹੀਂ, 1000 ਤੇ ਜ਼ਿਆਦਾ ਹੋ, 1000 ਨਾ ਪਾਓ।
ਸੁਣ ਲੈ, ਹੁਣ ਕਾਲੇ ਬਾਈ ਨੇ ਇਹ ਵੀ ਸੁਝਾਅ ਦਿੱਤਾ ਹੈ ਵੀ ਆਪਣਾ ਹੁਣ ਨਾ ਦੇਖ।
ਨਹੀਂ, ਮੈਂ ਤੈਨੂੰ ਇੰਨੀ ਗੱਲ ਦੱਸਦੀ, ਤੈਨੂੰ ਫਿਰ ਆਪੇ ਉੱਪਰ ਕੱਲ ਨੂੰ ਫਿਰ ਅਗਲੇ ਕਰੂੰਗਾ, ਪਹਿਲਾਂ ਹੀ ਹੁਣ 9 ਦੇ ਕਰਨੀ,
ਨਾ ਪਵਾ ਦੇਣੇ ਆ ਜੀ।
ਹਾਂ ਚਲੋ ਇਹ ਵੀ ਡਨ ਆ ਬਾਈ।
ਠੀਕ ਹੈ ਨਾ? ਹਾਂ, ਰਿਮ ਚੇਂਜ ਹੋਣਗੇ,
ਰਿਮ ਦੇ
ਹਾਂ ਰਿਮ ਵੀ ਕਰਾ ਦੇਣਾ ਫਿਰ।
ਰਿਮ ਆਪਣੇ ਨਾਲੇ ਪੈਣੇ ਨੇ।
ਹਾਂ ਠੀਕ ਨਹੀਂ, ਸਾਰਾ ਕੁਝ ਕਰਾ ਦੇਣਾ ਫਿਰ।
ਇੱਕ ਹੋਰ ਦੱਸ ਦਿੰਦਾ ਹੁਣ ਮੈਂ, ਜੇ ਰਿਮ ਚੇਂਜ ਵੀ ਕਰੇ ਆਪਣੇ ਆਹ ਰਿਮ ਨਾ ਛੱਡ ਗਏ।
ਹਾਂ ਜੀ,
ਅੱਛਾ
ਹਾਂ,
ਠੀਕ ਆ।
ਇਹ ਕੰਮ ਆ ਜੂਗਾ।
ਉੱਥੇ ਰੇਟ ਘੱਟ ਲੱਗਣਾ ਇਹਦਾ ਉਹ।
ਰੇਟ ਵੀ ਨਾਲੇ ਕੱਲ ਨੂੰ ਕਿਤੇ ਉਹ ਕਰਨਾ ਹੋਵੇ ਤੂੰ ਆਪਣਾ ਉਹ ਕਰ ਲਈ।
ਟਾਇਰ ਪਾ ਸਕਦਾ ਲਿਆ ਕੇ।
ਹਾਂ ਬਸ ਰਿਮਾਂ ਦਾ ਕਿਆ ਉਹਨੇ ਕਿੰਨੇ ਕੁ ਰੱਖਣਾ, ਬਾਕੀ ਜੇ ਰੱਖਦਾ ਹੋਇਆ ਭਾਅ ਸੀ ਤਾਂ ਦੇ ਦੀ।
ਓਕੇ ਓਕੇ, ਠੀਕ ਹੈ,
5000 ਦੇ ਤਾਂ ਰਿੰਮੇ ਪੈਣੇ ਆ। 9 ਨੰਬਰ 'ਚ 5000 ਦੇ ਰਿੰਮ ਪੈਣੇ, ਅਰਜਨ ਵਾਲੇ ਰਿੰਮ ਪੈਣੇ ਆ।
ਬਸ ਠੀਕ ਆ। ਤੈਂ ਪਵਾਏ ਵੇ ਨਾ?
ਹਾਂ ਉਹ ਪਾਏ ਨੇ ਨਾ, ਮੇਰੇ ਵਾਲੇ ਤਾਂ ਆਹੀ ਆ
ਹਾਂ, ਅੱਛਾ।
750 ਦੇ
750 ਦੇ ਆ, ਅਸੀਂ ਕੋਈ ਪਾ ਕੇ ਤਾਂ ਪਾਉਣਾ।
ਟਾਇਰ 13 ਦੇ ਨਾ ਇਹਨਾਂ ਦੇ ਚੱਕਰ ਉਹ ਹੈ,
ਹਾਂ 13।
ਹੂੰ ਹੂੰ
ਜਿਹਨੂੰ 14 ਦੇ ਪੈਂਦੇ ਉਹਨੂੰ ਪੈਣੇ।
ਹਾਂ ਫਿਰ ਤਾਂ ਬਰਾਬਰ ਆਇਆ ਵਾ ਨਾ, ਫਿਰ ਇਹਨੇ 14 ਦੇ ਪੈ ਕੇ ਅੱਗੇ ਨੂੰ ਨੀਵਾਂ ਜਿਹਾ ਲੱਗੀ ਜਾਣਾ।
ਚਲੋ ਬਾਈ, ਚਲ ਕੋਈ ਨਹੀਂ, ਉਹ ਵੀ ਕਰਾਂਗੇ, ਹਾਲੇ ਉੱਥੇ ਖੜਾ ਕੇ ਦੇਖਾਂਗੇ।
ਫਿਰ 14 ਦਾ ਲਾ ਕੇ 9 ਦੇ ਪੈ ਕੇ ਬੈਂਪਰ ਲੱਗਾ ਟਰੈਕਟਰ ਦੀ, ਅੱਜ ਵੀ ਲੁੱਕ ਦੇਖਣੀ ਯਾਰ, ਫਿਰ ਲੁੱਕ ਦੇਖੀ ਬਾਈ
ਠੀਕ,
ਫਰਕ ਦਿਖੂਗਾ।
ਕਿਆ ਕਹਿੰਦਾ।
ਓਕੇ।
ਨਹੀਂ ਮੈਂ ਤਾਂ ਕਿਹਾ, ਮੈਂ ਜੱਗਾ ਕਹਿੰਦਾ ਮੈਂ ਸੱਪ ਕੱਢਣ ਗਿਆ, ਮੈਂ ਕਿਹਾ ਕਿਤੇ ਬੈਂਪਰ ਲਵਾ ਕੇ ਆ ਰਹੇ ਆ।
ਨਹੀਂ,
ਉਦੋਂ ਟਰੈਕਟਰ ਫਸ ਗਿਆ, ਜੱਗੇ ਨੂੰ ਫੋਨ ਕਰਿਆ ਤਾਂ ਮੈਂ ਕਿਹਾ ਆ ਜੀ।
ਨਹੀਂ ਨਹੀਂ, ਤੁਹਾਨੂੰ ਭੁਲੇਖਾ ਪੈ ਗਿਆ, ਮਾਲਪੁਰ ਗਏ ਪਏ ਆ। ਉਹ ਸਾਈਡ ਤੇ ਟਰੈਕਟਰ ਲੈਣ ਗਏ ਪਏ ਤੇ ਮਾਲਪੁਰ ਸਾਈਡ ਤੇ ਭੋਗਪੁਰ ਤੇ।
ਹਾਂ ਤਾਂ ਕਿੰਨੇ ਦਾ ਮਿਲਿਆ ਉਹਨੂੰ?
ਉਹਨੂੰ ਪੈ ਗਿਆ ਬਾਈ 4,70,62,000 ਦਾ ਪੈ ਗਿਆ ਸਮਝ ਲਓ।
ਵਧੀਆ ਨਾ ਠੀਕ ਆ।
ਠੀਕ ਆ, ਚਲੋ
ਨਾ ਉਹਨੂੰ ਕਰਾ ਕੇ 70-80 ਹਜ਼ਾਰ ਪੈ ਜਾਣਾ।
ਚੱਲ ਰਿਹਾ ਬਾਈ ਕੰਮ। ਲੋ ਬਾਈ, ਦੁਬਾਰਾ ਤੋਂ ਫੇਰ ਪਹੁੰਚ ਗਏ ਹੇਮ ਵਾਲਿਆਂ ਦੇ ਸਮਰਾਲੇ। ਆਹ ਦੇਖੋ ਹੇਮ ਟਾਇਰ ਸਰਵਿਸ। ਤੇ ਬਾਈ ਕੰਮ ਇਹਨਾਂ ਦਾ ਤੁਹਾਨੂੰ ਪਤਾ ਹੀ ਆ ਵੀ ਕਿਹੜੇ ਹਿਸਾਬ ਨਾਲ ਆ। ਜੌਂਡੀਅਰ ਦੇ ਟਾਇਰ ਪੈ ਰਹੇ ਆ। ਉਹ 3630 ਆ ਕੇ ਖੜ ਗਿਆ ਤੇ ਉਹ ਆ ਗਿਆ ਆਪਣਾ ਬਾਈ ਉਧਰ, ਉਹ ਖੜ ਗਿਆ, ਉਹ ਲੱਗੇ ਉਤਰਨ। ਠੀਕ ਨੇ। ਤੇ ਇੱਧਰ ਅੰਕਲ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦੁਬਾਰਾ ਫੇਰ ਆਉਣਾ ਪਿਆ।
ਹਾਂ ਜੀ, ਫੇਰ ਮੋਡੀਫਿਕੇਸ਼ਨ ਕਰਾਉਣੀ ਟਰੈਕਟਰ ਦੀ ਥੋੜੀ ਜਿਹੀ ਰਹਿ ਗਈ ਤੇ ਉਦੋਂ ਮੁੰਡੇ ਦਾ ਮਨ ਨਹੀਂ ਕਰਦਾ, ਕਹਿੰਦਾ ਵੱਡੇ ਟਾਇਰ ਪਾਉਣੇ, ਚੱਲ ਪਵਾਈ ਪਵਾ ਲਾ ਉੱਤੇ।
ਅੱਛਾ, ਹਾਂ, ਅੱਛਾ। ਚਲ ਅੰਕਲ ਦੇਖੀਏ ਫਿਰ ਆ ਕੇ ਬੰਦੇ।
ਆ ਗਏ ਜੀ ਬੰਦੇ, ਕਿੱਥੇ ਆ ਗਏ?
ਉਹ ਆ ਗਏ, ਉਹ ਲੱਗ ਗਿਆ ਲਾਗ ਪਰ। ਅਸੀਂ ਬਾਈ ਆ ਗਏ ਆਪਣੀ ਮਰੂਤੀ ਪਰ ਤੇ ਉਹ ਆ ਗਿਆ ਟਰੈਕਟਰ ਆਪਣਾ। ਪਤਾ ਨਹੀਂ ਕਿਆ ਕਰੀ ਜਾਂਦੇ ਆ ਬੰਦੇ, ਉਹ ਆ ਕੇ ਖੜ ਗਿਆ। ਕੰਮ ਹੈ ਬਹੁਤ ਆ। ਹਾਂ ਬਾਈ ਜੱਗੇ,
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਔਖਾ ਹੀ ਪਹੁੰਚੀ ਹੈ।
ਅਸੀਂ ਤੁਹਾਤੇ ਪਹਿਲਾਂ ਪਹੁੰਚ ਗਏ।
ਅੱਜ
ਅਬੇ ਕਰਦੇ ਗਏ ਆ। ਚੱਲ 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 ਚੱਲ, ਚਲੋ ਫੇਰ ਹਿੰਮਤ ਕਰੋ।
ਚਲੋ ਬਈ ਚਲੋ, ਅੰਦਰ ਚੱਲਦੇ ਬਾਈ, ਦੇਖਦੇ ਕਿਆ ਹੁੰਦਾ। ਤੇ ਬਾਕੀ ਬਾਈ ਆ ਟਰੈਕਟਰ ਦੇ ਵੀ ਟਾਇਰ ਪੈ ਰਹੇ ਆ, ਵਧੀਆ।
13 ਦੇ
ਲੈ ਆ ਇੱਧਰ
ਉਹ ਆ ਕੇ ਆਇਆ ਦੇਖ।
16 ਦੇ ਪਾ ਲਿਓ ਹੁਣ ਘੜੀ ਘੜੀ ਤੇ ਆਪਣਾ ਫੇਰ ਨਹੀਂ ਮੈਂ ਆਉਣਾ।
ਪੜ।
14 ਨਾਲ 28 ਆ, ਹੁਣ ਦੇਖ ਲੈ ਫੇ 16 ਪੌਣੇ ਤਾਂ ਦੇਖ ਲੈ, ਆ ਦੇਖ।
ਉਹ ਇੱਕ ਵਾਰ ਚ ਚੱਕ ਦੇਣਾ ਰੋਕ ਹੁਣ।
ਠੀਕ ਹੈ ਠੀਕ, 14 ਨਾਲ 28 ਜੇ 16 ਦੇ
ਚਲੋ
ਚਲੋ
ਪੌਣੇ 16 ਦੇਖ
ਤੁਸੀਂ ਉੱਪਰ ਜਾਇਆ ਅੰਕਲ।
ਨਹੀਂ ਨਹੀਂ, ਇਹ ਤਾਂ ਤੁਹਾਨੂੰ ਉਡੀਕਦੇ ਤੇ। ਚਲੋ ਬਾਈ, ਬਾਕੀ ਦਿਖਾਉਂਦੇ ਆ। ਲੈ ਬਈ ਟਰੈਕਟਰ ਆ ਕੇ ਗਏ ਖੜ। ਤੇ ਮੈਨੂੰ ਲੱਗਦਾ ਹਾਂ ਅੰਕਲ ਲੱਗ ਜੂ ਨੰਬਰ, ਅੰਕਲ ਨੰਬਰ ਲੱਗ ਜੂ,
ਹਾਂ ਹਾਂ,
ਨੰਬਰ ਲੱਗ ਗਿਆ ਜੀ, ਪਰ ਜਾਣਾ ਨਾ ਉਧਰ ਟਰੈਕਟਰ ਦੇ ਪੈਸੇ ਦੇਣ ਤਾਂ ਕਰਕੇ ਫਿਰ।
ਦੇਖ ਲੈ ਮਾੜਾ ਜਿਹਾ।
ਨਾ ਨਾ ਕਾਇ ਤਾਂ ਵੀਰ ਨੂੰ ਕਾਇ ਤਾਂ ਭੇਜ ਦਿਓ ਜੀ ਮਾੜਾ ਜਿਹਾ।
ਬਾਈ ਬਹੁਤ ਜ਼ਿਆਦਾ ਕੰਮ ਹੈ ਟਰੈਕਟਰਾਂ ਦਾ, ਪਿੱਠ ਨਾਲ ਪਿੱਠ ਲੱਗੀ ਖੜੇ ਆ। ਤੇ ਬਾਈ ਇਹ ਬਾਈਆਂ ਨੇ ਵੀ ਟਰੈਕਟਰ ਦੇ ਰੋਕ ਵਢਾਤੇ, ਕਹਿੰਦੇ ਟਾਇਰ ਬੜੇ ਪੈਣੇ ਚਾਹੀਦੇ ਆ। ਆ ਲਓ ਟਾਇਰਾਂ ਦਾ ਨਾਲ ਦੀ ਨਾਲ ਚੱਲੀ ਜਾਂਦਾ ਕੰਮ। ਚਲੋ ਤੇ ਬਾਕੀ ਉਹ ਆਪਣੇ ਵਾਲਾ ਬਾਈ, ਉਹ ਸਾਹਮਣੇ ਇਹਨਾਂ ਦਾ ਦੁਕਾਨ ਆ ਗਈ ਜਿੱਥੇ ਟਾਇਰ ਪਏ ਆ। ਤੇ ਇੱਧਰ ਟਰੈਕਟਰ ਦਾ ਗਡਾਊਨ ਆ ਬਾਈ, ਅੰਦਰ ਵੀ ਦੇਖੋ।
ਹਾਂ, ਬੰਦਾ ਲਿਆਉਣਾ, ਬੰਦਾ ਲਿਆਉਣਾ।
ਹੈਂ
ਦੇਖੇ ਇਹ ਜੇ ਬੋਲੇ ਨਹੀਂ।
ਆ ਤੂੰ ਟਾਇਰ ਪਾਉਣਾ ਬਾਈ, ਆ ਕੇ ਆਦੇ ਦਾ ਮੁੰਡਾ ਖੜਾ ਆ, ਲਾਈਨ ਚੱਕ ਲੈ,
ਜੱਗੇ ਦੱਸ।
ਲੈ ਖੋਲ ਬਾਈ, ਆਹ ਬਣੇ
ਆ ਦੇਖ ਬਾਈ ਇੱਧਰ,
ਲਾਈਨ
ਰਿਮ
ਇੱਧਰ ਬਾਈ ਗਡਾਉਣ ਆ, ਜਿੰਨੇ ਮਰਜ਼ੀ ਰਿਮ ਨਵੇਂ ਤੇ ਨਵੇਂ। ਆ ਲਓ ਆਪਾਂ ਨੇ ਤੇ ਇੱਧਰ ਪੈ ਗਿਆ ਪੰਗਾ।
ਯਾਰ ਅਸੀਂ ਗਏ
ਨਾ ਨਾ, ਕੱਲੇ ਟਾਇਰ ਕੱਢਣੇ ਆ।
ਮੂਰੇ ਵਾਲੇ ਸਣੇ ਨੇ ਖੋਲਣੇ ਆ।
ਚੇਂਜ ਕਰਨੇ ਟਾਇਰ।
ਮੂਰੇ ਵਾਲੇ ਸਾਲੇ ਰਿਮ ਖੋਲਣੇ, ਪਹਿਲਾਂ ਪਿਛਲੇ ਖੋਲ ਲਿਆ, ਜੈਕ ਲਿਆ ਛੇਤੀ ਅਸੀਂ ਤਾਂ।
ਹਾਂ, ਲੈ ਲਿਆ, ਬੋਲੇ ਖੋਲ ਦੇ, ਆ ਜਾ ਆ ਬੈ ਜੇ ਮੈਂ ਹੋਰ ਲਿਆਉਣਾ ਬੰਦਾ ਇੱਕ।
ਚੱਲ ਇੱਕ ਤਾਂ ਅੰਕਲ ਲਈ ਲੱਗ ਜਾਣਾ ਨਾਲ ਲੱਗਦੀ ਹੈ।
ਨਾ ਨਾ ਬਾਬਾ, ਨਾਲੇ ਲੈ ਜੇ, ਕੰਮ ਹੋਣਾ ਚਾਹੀਦਾ।
ਠੀਕ ਨੀ? ਚੱਲ।
ਅੰਕਲ ਤੇ ਗਾਣੇ ਕਹਿੰਦਾ ਸ਼ੌਂਕ ਕਰੇ ਹੁੰਦਾ ਸਾਰਾ ਕੁਝ ਕਰਨਾ ਹੈ।
ਸ਼ੌਂਕ ਯਾਰ, ਸ਼ੌਂਕ ਦਾ ਬਸ। ਸਵੇਰੇ ਸਰ ਜੀ ਚਲੇ ਗਿਆ,
ਹਾਈ
ਹਾਂ
ਕਹਿੰਦਾ ਅੰਕਲ ਜੀ ਵੀ ਜਵਾਬ ਨਾ ਵੀ ਕੰਮ ਹੈ।
ਹਾਈ
ਮੈਂ ਸੋਚੀ ਪੈ ਗਿਆ, ਮੈਂ ਕਿਹਾ ਗੱਲ ਕੀ ਹੋ ਗਈ? ਮੈਂ ਜੱਗੇ ਨੂੰ ਇਹ ਇਸ਼ਾਰਾ ਕਰਨ ਲੱਗਾ ਵੀ ਤਿੰਨੇ ਟਰੈਕਟਰ ਲੈ ਜਾ ਅੱਜ ਕੱਢ ਕੇ, ਕਿਆ ਪਤਾ ਕੰਮ ਨਾ ਅੜ ਗਿਆ ਹੋਵੇ ਕੋਈ।
ਹਾਂ
ਇਹ ਕਹਿੰਦਾ ਗੈਲ ਜਣਾ ਅਸੀਂ ਸਾਰੇ ਕੰਮ ਬੈਂਕ ਤੇ ਛੱਡ ਗਏ ਯਾਰ।
ਹਾਂ
ਮੈਂ ਕਿਹਾ ਪੁੱਛਣ ਦੀ ਗੱਲ ਆ ਕੋਈ ਯਾਰ, ਆਹ ਤਾਂ ਬਹੁਤ ਸਾਲੀ ਮਹਿਸੂਸ ਜਿਹਾ ਹੋਇਆ ਮੈਨੂੰ ਬਾਅਦ ਚ।
ਅੰਕਲ ਹੁਣ ਟੌਰ ਹੋਊਗੀ ਨਾ ਜੇ ਪਾਈਏ ਰਿਮ।
ਹੋ ਯਾਰ
ਨਾ ਆਪਾਂ ਤਾਂ ਉਹ ਕਰਨਾ।
ਹਾਂ ਬੰਦੇ ਆਪਣੇ ਇਹ ਟੈਨਸ਼ਨ ਨਹੀਂ ਲੈਣੀ ਹੈਗੀ ਹੁਣ।
ਉਹ ਆ ਕੇ ਉਹ ਇੱਥੇ ਤਾਂ ਨਹੀਂ ਰੌਲਾ।
ਅੱਛਾ ਠੀਕ ਆ,
ਮੈਂ ਤਾਂ ਉਹਨੂੰ ਵੀ ਕਹੇ ਤਾਂ, ਮੈਂ ਕਿਹਾ ਸਾਡੀ ਤਾਂ ਮਸ਼ਹੂਰੀ ਹੋਣੀ ਤੇਰੀ ਹੈ, ਸ਼ਾਮ ਨੂੰ ਪਤਾ ਲੱਗ ਜਾਣਾ ਫੇਰ।
ਹਾਂ ਬਾਕੀ ਪਿਆਰ ਬਹੁਤ ਆ ਬਾਈ ਬਾਈ ਦਾ।
ਚਲੋ ਚਲੋ ਬਾਕੀ ਬਾਈ ਚੱਲ ਰਿਹਾ ਕੰਮ।
ਆ ਗਿਆ, ਆ ਬਈ ਆ ਜਾ ਮੇਰਾ ਸ਼ੇਰ।
ਆ ਲੈ ਉਧਰ ਤੇ ਹੀ ਲਾਤਾ, ਉਧਰ ਤੇ ਹਟਾਤਾ।
ਇੱਕ ਮੁਰਲੇ ਖੋਲ ਦੇ ਪੈਸੇ ਇੱਧਰ
ਅੰਕਲ ਚ ਜੁਗਤੀ ਆ ਨਾ ਇਹ।
ਹਾਂ ਹਾਂ
ਚੱਲ
ਭਾਈ ਤਾਂ ਜੇ ਤੁਸੀਂ ਪਰਸੋਂ ਹੀ ਆ ਇਹ
ਹਾਂ
ਚਲੋ ਬਾਈ ਚਲੋ ਠੀਕ ਆ। ਹਾਂ ਜੱਗੇ, ਅੱਛਾ ਜੱਗੇ ਨੇ ਤਾਂ ਸੀਟ ਲੈ ਲਈ।
ਜੱਗਾ ਜੌਂਡੀਅਰ ਦਾ ਵੈਰੀ ਆ
ਹਾਂ ਜੱਗਾ ਤਾਂ ਜੌਂਡੀਅਰ ਦਾ ਵੈਰੀ ਆ।
ਜੱਗੇ ਪਿਆ।
ਫੋਟੋ ਸ਼ਾਮ ਨੂੰ ਵੀਡੀਓ ਦੇਖ ਲਈ, ਕੈਨੇਡਾ ਅਮਰੀਕਾ ਤੇ ਆਊਗੀ।
ਅੱਛਾ ਦੂਆ ਇਹ ਤਿੱਖਾ ਤਿੱਖੇ ਵਾਲਾ ਇਹ
ਹਾਂ,
ਲੈ ਵੇ ਆਹ 51 ਤਿੰਨ।
ਜੱਗਾ ਬਾਈ ਜੌਂਡੀਅਰ ਦੇਖਦਾ ਇਹ।
ਇਹ ਤਾਂ ਜਾਊਗੀ।
ਜੱਗੇ ਆਹ ਰੇਡੀਅਲ ਟਾਇਰ ਹੁੰਦਾ ਚੌੜੀ ਗੁੱਡੀ ਵਾਲਾ,
ਹਾਂ ਆਏ ਪਿਆ ਵਾ 4x4 ਆ।
ਇਹ 4x4 ਹੈ ਜੇ ਕਿ ਦੂਆ? ਆਹਾ
ਗੋਡੇ ਆ ਗੋਡੇ ਭਾਰੇ ਨਹੀਂ ਹੈਗੇ।
ਹਾਂ
ਯਾਰ, ਇੰਨਾ ਕਿ ਟਾਇਰ 4x4
ਉਹਨੇ ਟਾਇਰ ਬੰਨਿਆ ਹੋਇਆ
ਮੰਨ ਲਓ ਬਾਈ ਜਿਹੜਾ ਕੋਈ ਬੰਨਦਾ। ਚਲੋ ਬਾਈ ਚੱਲ ਰਿਹਾ ਕੰਮ।
ਇਹਦਾ ਠੀਕ ਆ ਉਰੇ ਬਾਈ। ਇਹ ਟਾਈਮ ਇਹ ਅੱਜ ਦਾ ਸਾਡੇ ਕੋਲ ਪੈ ਗਏ ਕਿਉਂਕਿ ਆ ਦਾਣੇ ਵੀ ਨਹੀਂ ਹਿੱਲੇ।
ਹਾਂ
ਜੇ ਇੱਕ ਵਾਰ ਥੋੜਾ ਚੱਲ ਕੇ ਦਾਣੇ ਖਤਮ ਹੋ ਗਏ ਫੇਰ ਕੰਮ ਖਰਾਬ ਹੋ ਜਾਂਦਾ ਏ।
ਫਿਰ ਰੇਟ ਘਟ ਗਿਆ ਤਾਂ।
ਹਾਂ ਕੀ ਹੋ ਗਿਆ?
ਆ ਲੈ ਬਾਈ ਦੇਖੀ ਜੱਗਾ ਉਧਰ ਜ਼ੋਰ ਦੇਖੀ ਜਾਂਦਾ।
ਦੇਖੀ ਤਾਂ ਨਿੰਮ ਭਰੀ ਨਾ ਚੜਾ ਦੀ ਗੁੱਸਾ ਖਾ ਕੇ।
ਹਾਂ ਲੈ ਬਾਈ ਖੜੇ ਤੇ ਹੀ ਚੱਲਦਾ ਥੋੜਾ।
ਠੀਕ ਹੈ, ਟਰਬ ਲੱਗੀ ਵੀ ਆ,
ਇਹ ਨਹੀਂ ਟਰਬੋ ਤਾਂ ਹੀ ਤਾਂ ਇੰਨਾ ਹੁਣ ਕਹਿੰਦਾ।
ਹੈਂ ਟਰੈਕਟਰ ਦਾ ਰਾਹ 'ਚ ਦੇਖਿਆ ਭੱਜਦਾ ਸੀ 70 ਪਰ, 70 ਪਰ
ਟਰਬੋ ਨਹੀਂ ਹੈਗੀ ਅੰਕਲ ਬਾਦਰ ਬੱਲੇ ਜਹਾਜ਼ੇ ਦਾ।
ਲੰਗਰ ਵਾਲਿਆਂ ਦਾ 70 ਪਰ।
ਉਹਨੇ ਫਿਰ ਇੱਕ ਬੰਦੇ ਨੂੰ ਕੱਟਣ ਲੱਗ ਗਿਆ ਸਟੈਂਡਰ ਵਾਲੇ ਨੂੰ।
ਹਾਂ
ਸਟੈਂਡਰ ਵਾਲਾ ਤਾਂ ਨਹੀਂ ਜਣੀ, ਇਹ ਤਾਂ ਛੱਡੇ ਫਰੋਲੇ ਧੂਏ ਤੇ ਸਵਰਾਜ।
ਹੂੰ ਹੂੰ
ਹਾਂ
ਮੈਂ ਕਿਹਾ ਪੋਟੀ ਫੇੜ ਬਾਬਾ, ਐ ਦੇਖ ਲੈ ਦੁਨੀਆ ਐ ਫੜੀ ਬੈਠੀ ਦੀ, ਉਹ ਕਿੱਥੇ ਜਿਹੜਾ ਰੌਂਦੇ ਤੇ ਵੇ
ਹਾਂ
ਕੱਟਦਾ।
ਲਓ ਯਾਰ ਕੱਟਦਾ ਕਿ ਰਾਲ ਨੇ ਨਹੀਂ ਦਿੱਤਾ। ਕਹਿੰਦਾ ਆ ਜਾ ਕਿਤੇ ਮਹਾਂ
ਹਵਾ ਕੱਢਤੀ। ਹਾਂ ਲੈ ਬਾਈ।
ਉਹ ਮੈਂ ਕਹਿੰਦਾ 16 ਦੇ ਪਵਾ ਲਓ ਹੁਣ, ਇੱਕ ਨੰਬਰ 'ਚ ਕੋਈ ਫਰਕ ਨਹੀਂ ਪੈਣਾ।
ਕੋਈ ਫਰਕ। ਹਾਂ,
ਹਾਂ 18 ਦੇ ਬਾਰੀ
ਹੂੰ
16 ਦੇ ਠੀਕ ਆ।
ਹੂੰ
16 ਦੇ ਕਿਹੜੇ ਪਏ ਵਿੱਚ ਉਰੇ?
ਉਹ ਆ।
ਉਹ ਨਹੀਂ, ਉਹ ਨਹੀਂ ਪਾਉਣੇ।
ਉਹ ਦੇ
ਉਹ ਤੇ 16 ਦੇ
ਉਹ ਨਹੀਂ, ਅਸੀਂ ਨਹੀਂ ਪਾਉਣੇ, ਮੈਂ ਨਹੀਂ ਪਾਉਣੇ।
ਉਹ ਗਲਾ ਕੋੜਾ ਆਊਗਾ।
ਹੈਂ।
ਮਾਹਾ ਪਾਉਣੇ ਨਹੀਂ ਹੈਗੇ, 16 ਦੇ ਨਹੀਂ ਪਾਉਣੇ।
ਅੱਛਾ
ਨਾ ਨਾ, 14 14 9 28 ਵੀ ਗੈਲ ਖਹੂਗਾ, ਤੂੰ ਦੇਖੀ ਸਹੀ।
ਹਾਂ
ਜੱਗੇ ਦੇ ਮਨ ਚ ਕੀੜਾ ਤੇਰਾ ਪੂਰਾ ਕਰਤਾ।
ਮੈਂ ਤਾਂ ਉਦੋਂ ਕਿਹਾ ਦਾ ਪਹਿਲੇ ਦਿਨ।
ਜੱਗਾ ਉਦਣੇ ਕਹਿੰਦਾ, ਚਲੋ ਕੋਈ ਨਹੀਂ।
ਅੰਕਲ ਇਹ ਮੁਰਲੇ ਟਾਇਰ ਫੇ ਉਦੋਂ ਪੈਣੇ ਨਹੀਂ ਤੇ ਅੱਜ ਮੁਰਲੇ ਦੇ ਵੀ ਜਗਾੜ ਬਣ ਗਿਆ ਫਿਰ। ਫਰਕ ਤਾਂ ਹੈ
ਹਾਂ ਮੂਰਲੇ ਤੇ ਪੈਣੇ ਇਦਣ, ਮੂਰਲਿਆਂ ਕਰਕੇ ਕੰਮ ਚੱਲਿਆ।
ਠੀਕ ਹੈ, ਵਧੀਆ ਲੱਗੂਗਾ।
ਚਲੋ ਬਾਈ ਚੱਲ ਰਿਹਾ ਕੰਮ।
ਜੱਗੇ ਹੁਣ ਦੇਖ ਲੈ ਟਾਇਰ ਇੱਕ ਘੁੰਮਦਾ ਦੋ ਘੁੰਮਦਾ, 12ਵਾਂ ਨਾ ਕਹੀ ਮੈਨੂੰ। ਅੰਕਲ ਰਿਮ ਦੀ ਗਾਰੰਟੀ ਆ ਭਾਈ।